ਬੰਨ ਸਾਹਿਬਾ ਅਸੀਕਾ ਸਰ ਹਰਮਨਪ੍ਰੀਤ ਜੀ ਅਮਨਜੋਤ ਹਰਲੀਨ ਦਿਓ ਸਾਡੇ ਪੰਜਾਬ ਦੀਆਂ ਤੀਆਂ ਸਾਡੇ ਪੰਜਾਬ ਦੀਆਂ ਸ਼ੇਰਨੀਆਂ ਕੀ ਕਹਾਂ ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਸੀਂ ਵਰਲਡ ਕੱਪ ਜਿੱਤ ਲਿਆ ਤੁਸੀਂ ਦੁਨੀਆ ਜਿੱਤ ਲਈ ਥੈਂਕ ਯੂ ਸਰ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਕੁਝ ਬਿਲਾਇਆ ਬੜਾ ਲੋਕਾਂ ਦੇ ਵਿੱਚ ਬਹੁਤ ਸ਼ਾਅ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ-ਜਦੋਂ ਵੀ ਮੌਕਾ ਮਿਲਿਆ ਤੇ ਮੈਂ ਮੈਚ ਵੀ ਮੈਂ ਤਾਂ ਖੁਦ ਸਪੋਰਟਸ ਲਵਰ ਵੀ ਆ ਫੈਨ ਵੀ ਆ ਤੇ ਕੱਲੀ-ਕੱਲੀ ਬਾਲ ਮੈਂ ਦੇਖੀ ਬਿਲਕੁਲ ਸਹੀ 12:00 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ ਤੇ ਉਹਦੇ ਨਾਲ ਤਰੀਕ ਨਹੀਂ ਬਦਲੀ ਉਹਦੇ ਨਾਲ ਤਾਰੀਖ ਬਦਲ ਗਈ ਮਤਲਬ ਇਤਿਹਾਸ ਬਦਲ ਗਿਆ ਕਮਾਲ ਕਰਤੀ ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ ਤੇ ਕੋ ਕੋ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ ਲੱਤਾਂ ਜੰਗ ਕੰਬੀ ਜਾਂਦੀਆਂ ਨੇ ਕਿਤੇ ਪਛਾਣ ਪਛੁੜਤਾ ਨਹੀਂ ਆ ਗਿਆ ਨਹੀਂ ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ ਅ ਕਈ ਵਾਰੀ ਸੈਮੀ ਫਾਈਨਲ ਫਾਈਨਲ ਤੱਕ ਪਹੁੰਚੇ ਵੀ ਆਂ ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਆਸਟ੍ਰੇਲੀਆ ਦਾ ਇੰਗਲੈਂਡ ਦਾ ਸਾਊਥ ਅਫਰੀਕਾ ਦਾ ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ ਪਰ ਜੋ 339 ਚੇਸ ਕਰਨੇ ਉਹ ਵੀ ਬਹੁਤ ਕਮਾਲ ਸੀ ਜਿੱਦੇ ਚ ਜੈਮਾ ਨੇ 127 ਨਾਟ ਆਊਟ ਬਣਾਏ ਨਾ ਤੋਂ ਤੁਹਾਡਾ ਵੀ ਉਸ ਵੇਲੇ ਤੁਸੀਂ 80 89 89 ਸੀ ਤੁਹਾਡੇ ਜੀ ਜੀ ਹਾਂ ਮੈਂ ਉਦੋਂ ਗੁਜਰਾਤ ਸੀਗਾ ਮੈਂ ਉਦੋਂ ਉਸ ਮੈਚ ਦੇ ਵਿੱਚ ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ ਤੇ ਇੱਕ ਵੱਡੀ ਬੰਬੇਟ ਸਾਡੇ ਦੀ ਹਾਂਜੀ ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਜਿਵੇਂ ਕੋ ਕੋ ਨਾ ਉਹ ਤਾਂ ਕਦੇ ਲੀਗ ਮੈਚ ਚ ਹਾਰੇ ਹੀ ਨਹੀਂ ਨਾ ਹਾਂਜੀ ਸਰ ਤੇ ਅਮਨਜੋਤ ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ ਨੇ ਹੈ ਨਾ ਹਾਂਜੀ ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ ਕੋ ਕੋ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ 2-3 ਵਾਰੀ ਐਦਾਂ ਐਦਾਂ ਹੋ ਗਿਆ ਸੀ ਉਹ ਅਸਲ 'ਚ ਕੈਚ ਨਹੀਂ ਫੜਿਆ ਅਸਲ 'ਚ ਉਹ ਟਾਪੀ ਸੀ ਜੀ ਸਰ ਜੀ ਹੈ ਨਾ ਤੇ ਤੁਸੀਂ ਪਸਾਡੇ ਪੰਜਾਬ ਦਾ ਮਾਣ ਹੋ ਤੇ ਤੁਸੀਂ ਜਦੋਂ ਆਉਂਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ ਤੁਹਾਨੂੰ ਪੂਰਾ ਮਾਣ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਵੀ ਕੁਝ ਕਰ ਸਕਦੇ ਹਾਂ ਸੋ ਤੁਸੀਂ ਸਾਡੀਆਂ ਬ੍ਰੈਂਡ ਮੈਸੇਜਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗਿਆ ਸੀ ੱੱੱੱ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ ਹਨਾ ਪੱਥਰੀ ਕਹਿੰਦੇ ਸੀ ਇੱਟ ਕਹਿੰਦੇ ਸੀ ਨਾ ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਓਡਾਰੀਆਂ ਨੇ ਉਹ ਸਮਾਨਾਂ ਚ ਉੱਚੀਆਂ ਲੱਗ ਸਕਦੀਆਂ ਨੇ ਦੇਖੋ ਤਾਂ ਕਪਤਾਨ ਸਾਹਿਬਾ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾ ਜਿਹੜੇ ਤੁਹਾਡੇ ਬੈਲਵਿਸ਼ਰਸ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਦੁਆਵਾਂ ਕੀਤੀਆਂ ਉਹਨਾਂ ਲਈ ਹਾਂਜੀ ਸਰ ਸਾਡੇ ਸਾਡੇ ਲਈ ਇਹ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰਿਆ ਦਾ ਕਰਨਾ ਚਾਹੁੰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ ਜਦੋਂ ਦੇ ਤੁਸੀਂ ਪੰਜਾਬ ਦੇ ਸੀਮ ਬਣੇ ਹੋ ਸਪੋਰਟਸ ਵਾਲੇ ਦੇ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ ਕਿਉਂਕਿ ਅਸੀਂ ਬਸ ਥੋੜਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ ਤੁਸੀਂ ਸਾਨੂੰ ਉਹਦੇ ਹੀ ਕਾਲ ਕਰਦੇ ਹੋ ਉਹਦੀ ਮੈਸੇਜਸ ਕਰਦੇ ਹੋ ਇਸ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ক্লোਜ਼ਲੀ ਵਾਚ ਕਰ ਰਹੇ ਨੇ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਅਪਰੀਸ਼ੀਏਟ ਕਰਦੇ ਆਂ ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੇ-ਵਡੇ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇលਦੇ ਹੋਏ ਔਰ ਲਾਈਵ ਦੇਖਿਆ ਉਨਨਾਂ ਉਹਨਾਂ ਨੇ ਬਹੁਤ ਮੋਟੀਵੇਟ ਕਰਾਂਗੇ ਅੱਗੇ ক্রিকেট ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ ਨਹੀਂ ਬਹੁਤ ਵਧੀਆ ਦੇਖੋ ਮੈਂ ਤਾਂ ਮੈਂ ਤਾਂ ਅਕਸਰ ਇਹ ਕਹੀ ਵੀ ਕਹਿਣਾ ਕਿ ਦੇਖੋ ਚਾਰ ਸਪੋਰਟਸ ਨੇ ਮੇਜਰ ਵਿਮਨ ক্রিকেট ਮੈਨਸ ক্রিকেট ਹਾਕੀ ਤੇ ਫੁੱਟਬਾਲ ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ ਹੈਨਾ ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋਗੇ ਤੇ ਆਪਣਾ ਹਰਮਨਪ੍ਰੀਤ ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ ਆਪਣਾ ਹਾਕੀ ਵਾਲੇ ਜਿਹਨੇ ਮੁੰਡੇ ਨੇ ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ ਬਹੁਤ ਹਿਸਟਰੀ ਵਧੀਆ ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਇਸ ਪੀਸੀਏ 'ਚ ਖੇਡ ਨਹੀਂ ਦਿੰਦੇ ਸੀ ਹੈਨਾ ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਿਹਾ ਸੀਗਾ ਤੇ ਮੈਨੂੰ ਕਿਹਾ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦੋ ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇੱਕ ਕਿਨੇ ਮਿਣਿਆ ਜਾਊਗਾ ਕਿ ਛੱਕਾ ਕਿੱਧਰ ਮਾਰਨਾ ਤੇ ਹਰਨ ਤੁਸੀਂ ਕੀ ਕਹਿਣਾ ਚਾਹੁੰਦੇ? ਅ ਨਹੀਂ ਸਰ ਬਹੁਤ ਵਧੀਆ ਲੱਗ ਰਿਹਾ ਹੈ ਸਾਡੇ ਵਾਸਤੇ ਇਹ ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ। ਬਟ ਮਤਲਬ ਮੈਂ ਇਹ ਕਹੂੰਗੀ ਕਿ ਹਰ ਚੀਜ਼ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰੇ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ ਬਟ ਟੈਕਨੋਲਜਮੈਂਟ ਵਗੈਰਾ ਹੁ ਨਾਣ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੀ ਚੀਜ਼ਾਂ ਵਾਸਤੇ ਤੇ ਜਿਵੇਂ ਹਰੀਦੀਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ। ਮਤਲਬ ਆਈ ਰਿਮੈਂਬਰ ਕਿ ਜਦੋਂ ਆਪਾਂ ਜਦੋਂ ਪਿਛਲੀ ਵਾਰੀ ਅਸੀਂ ਕਾਮਨਵੈਲਥ ਵੇਲੇ ਆਏ ਸੀਗੇ ਹਾਂ ਹਾਂ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਡ ਹੈ ਸਪੋਰਟਸ ਦੇ ਵਿੱਚ ਤੁਸੀਂ ਸਿਰਫ ਕ੍ਰਿਕਟ ਨਹੀਂ ਹੋਰ ਵੀ ਸਪੋਰਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ ਤੇ ਥੈਂਕ ਯੂ ਸੋ ਮੱਚ ਸਰ ਤੇ ਕਪਤਾਨ ਸਾਹਿਬਾ ਤੇ ਫਿਰ ਜੋ ਸ਼ਿਫਾਲੀ ਦੇਖੋ ਕਿਸਮਤ ਉਹ ਕਿਤੇ ਹੋਰ ਖੇਡਦੀ ਫਿਰਦੀ ਸੀ ਹਣਾ ਤੇ ਪ੍ਰਤੀਕਾਰ ਵਾਲਦੇ 6:00 ਵਜੇ ਤਾਂ ਫਿਰ ਉਹਨੂੰ ਬੁਲਾ ਲਿਆ ਪਰ ਪਹਿਲੇ ਮੈਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ ਤੁਹਾਨੂੰ ਉਮੀਦ ਸੀ ਕਿ ਇੱਕ ਓਵਰ ਚ ਦੋ ਵਿਕਟ ਲੈ ਜੂਗੀ ਹਾਂਜੀ ਸਰ ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ ਮੈਨੂੰ ਲੱਗ ਰਿਹਾ ਸੀ ਕਿ ਅੱਜ ਇਹਦਾ ਦਿਨ ਹੈ ਕਿਉਂਕਿ ਆਕ ਸਪੋਰਟਸ ਦੇ ਵਿੱਚ ਬੜਿਆ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਨਾ ਦਿਨ ਚੱਲ ਰਿਹਾ ਵਧੀਆ ਅ ਜਦੋਂ ਜਦੋਂ ਸਾਡੇ ਵੀ ਸਾਡਿਆਂ ਵੀ ਜਦੋਂ 14 15 ਰੈਲੀਆਂ ਹੋਣ ਤੇ ਪਹਿਲੀ ਰੈਲੀ ਚ ਭਾਸ਼ਣ ਵਧੀਆ ਹੋ ਜੇ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ ਹਾਂਜੀ ਜੀ ਬਸ ਸਿਰ ਉਹੀ ਸੀਗਾ ਬਸ ਜਿਵੇਂ ਉਹਨੇ ਬੈਟਿੰਗ ਕੀਤੀ ਮੈਨੂੰ ਬਸ ਇੰਦਾ ਫੀਲ ਹੋਇਆ ਕਿ ਅੱਜ ਦਾ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਐ ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਐ ਕਿ ਇਹਨੂੰ ਇੱਕ ਚਾਂਸ ਦੇ ਲੈਟਸ ਸੀ ਕੀ ਹੁੰਦਾ ਔਰ ਉਹਨੇ ਤਾਂ ਫਿਰ ਪਹਿਲੇ ਓਵਰ ਚ ਹੀ ਕਮਾਲ ਕਰਨਾ ਸ਼ੁਰੂ ਕਰਤਾ ਲੈ ਕਮਾਲ ਕਰਤਾ ਪਹਿਲੇ ਓਵਰ ਚ ਹੀ 2 ਵਿਕਟਾਂ ਆ ਗਿਆ ਸੀਗੇ ਉਹ ਦੋ ਦੋਨੀਆਂ ਦੀਆਂ ਦੋ ਵੱਡੀਆਂ ਵਿਕਟਾਂ ਸੱਤ ਬੋਲਾਂ ਚ ਜਾਂਦੀ ਸੱਤ ਬੋਲਾਂ ਚ ਦੋ ਵਿਕਟਾਂ ਕਰਦੀਆਂ ਨੇ ਹਾਂ ਉਹ ਖੈਰ ਸੱਤ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਬਹੁਤ ਤੇ ਜੀ ਜੀ ਸਰ ਰਿਚਾ ਨੇ ਬਹੁਤ ਬਹੁਤ ਕਮਾਲ ਰਿਚਾ ਦੀ ਹਨਾ ਦੀਪਤੀ ਨੇ ਦੀਪਤੀ ਤਖਾਰਾ ਨੋ ਡਾਊਟ ਦੀਪਤੀ ਜੈ ਮੇਮਾ ਤੇ ਪਰ ਇਹ ਵੀ ਮੈਂ ਜਦੋਂ ਮੈਂ ਮੈਨੂੰ ਕੱਲੀ ਕੱਲੀ ਬੋਲਦਾ ਪਤਾ ਹੈ ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਆ ਬਹੁਤ ਖਤਰਨਾਕ ਪਲੇਅਰ ਆ ਉਹ ਹਾਂਜੀ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ ਜੈਮਾ ਨੇ ਛੱਡਿਆ ਸੀ ਮੇਰੇ ਕੋਲ ਤੇ ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ ਚ ਤੇ ਉਸ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟ ਆ ਗਿਆ ਫਿਰ ਉਸ ਵੇਲੇ ਬਸ ਜੀ ਜੀ ਜਿਹੜਾ ਲੱਗਿਆ ਸੀ ਪਤਾ ਖੈਰ ਮੈਨੂੰ ਇਹ ਡਾਊਟ ਇਹ ਸੀ ਕਿਉਂਕਿ ਜਿਹੜੀ ਕਲੈਰਕ ਸੀ ਜਿਹਦਾ ਕੈਚ ਤੁਸੀਂ ਐਂਡ 'ਚ ਪਕੜਿਆ ਹਾਂ ਜੀ ਅੰਦੇ ਉਹਨੇ ਸੈਮੀਫਾਈਨਲ ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 54 ਬਾਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋ ਕੇ ਲੈ ਗਈ ਸੀ ਉਹ ਤਾਂ ਹਾਂਜੀ ਸਰ ਹਨਾ ਬਹੁਤ ਖਤਰਨਾਕ ਸੀ ਪਰ ਇਹ ਵੀ ਅਮਨਜੋਤ ਕਾਫੀ देर ਫਿਰ ਉੱਠੀ ਨਹੀਂ ਉਤੋਂ ਮੈਂ ਕੈਚ ਲੈ ਕੇ ਹਾਂ ਜੀ ਅੰਦੇ ਤੇ ਉਹ ਉਹ ਪਿਚ ਬਿਲਕੁਲ ਡਿਫਰੈਂਟ ਸੀ ਹਾਂ ਕੱਲ ਵਾਲੀ ਪਿਚ ਬਹੁਤ ਡਿਫਰੈਂਟ ਸੀ ਸਾਨੂੰ ਪਤਾ ਜਗਾ ਕਿ ਇਹ ਰਨ ਕਾਫੀ ਨੇ ਬਸ ਕੌਨਫिडेंस ਹੋ ਗਿਆ ਬਸ ਬੋਲਿੰਗ ਤੇ ਬਿਲਡਿੰਗ ਕਰਦੇ ਰਹਿਣਾ ਅਨਿਨੀ ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ بیٹنگ ਆਰਡਰ ਵੀ ਚੇਂਜ ਕੀਤਾ ਸੀ ਹਾਂਜੀ ਸਰ ਹਾਂ ਰਿਚਾ ਨੂੰ ਮੇਰੇ ਖਿਆਲ ਥੋੜਾ ਜਿਹਾ ਅੱਗੇ ਵਾਸਤੇ ਰੱਖਿਆ ਸੀ ਹਾਂ 40 ਓਵਰ ਤੋਂ ਬਾਅਦ ਹੀ ਆਇਆ ਸੀ ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂजेस ਹੈ ਨਾ ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈ ਨਾ ਕਿਸੇ ਨਾ ਕਿਸ ਤਰੀਕੇ ਨਾਲ ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਸੀ ਹਾਂਜੀ ਹਾਂਜੀ ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦੇ ਹਨ ਵੀ ਦੇਖਿਆ ਭੰਗੜਾ ਪਾਉਂਦੇ ਨੇ ਤੇ ਪੰਜਾਬੀ ਭੰਗੜਾ ਬੰਦੇ ਜਾਣਗੇ ਜੀ ਬាទ ਬਿਲਕੁਲ ਬਿਲਕੁਲ ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ ਦਿ ਮੈਚ ਉਸ ਦਿਨ ਆਏ ਹੈ ਹਨਾ ਤੇ ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ ਸ਼ੁਮਨ ਵੀ ਤੋਂ ਸਾਰੀ ਪੰਜਾਬ ਦਾ ਜਿਹੜਾ ਸਹਾਰਾ ਸਪੋਰਟਸ ਦਾ ਜਿਹੜਾ ਬੈਚ ਹੈ ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਤੇ ਤੁਸੀਂ ਆਓ ਪੰਜਾਬ ਚ ਕਦੋਂ ਆਣਾ ਪੰਜਾਬ ਸਰ ਅਸੀਂ ਸਾਨੂੰ ਹੁਣ ਹੋਲੀ ਵਾਲੀ ਪਤਾ ਚੱਲ ਰਿਹਾ ਹੈ ਕਿ ਸਟਾਡਨ ਕੱਲ ਕੀ ਹੈ ਓਕੇ ਤੁਸੀਂ ਆਓ ਮੋਸਟ ਵੈਲਕਮ ਤੇ ਮਾਪਿਆਂ ਨੂੰ ਮਾਤਾ ਪਿਤਾ ਨੂੰ ਸਾਰ ਨੂੰ ਬੁढ़ाई ਕਿ ਮੈਂ ਵੈਸੇ ਸੁਣ ਲਈ ਸੀ ਇੰਟਰਵਿਊ ਨਾਲ ਤੁਸੀਂ ਕਹੇ ਸੀ ਨਾ ਵੀ ਹਿੰਦੀ ਵੀ ਠੀਕ ਆ ਪੰਜਾਬੀ ਵੀ ਅੰਗਰੇਜ਼ੀ ਚ ਥੋੜਾ ਜਿਹਾ ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਐਨਾਂ ਕਿ ਤਾ ਤੇ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ ਮਿਥਾਲੀ ਰਾਜ ਹੋ ਗਏ ਯਾਰ ਜੀ ਸਰ ਮਲਹੋਤਰਾ ਹਾਂ ਜੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਜਿਨ੍ਹਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈਨਾ ਉੱਥੇ-ਉੱਥੇ ਖੇਡ ਲੈਂਦੇ ਸੀ ਤੇ ਉਹ ਉਹਦੇ 'ਚ ਵੀ ਸਮਝਦੇ ਨਹੀਂ ਸੀ ਵੀ ਚਲੋ ਦੋ ਬੱਲਾਂ ਇਹਨੂੰ ਖੜਾ ਦਿਓ ਯਾਰ ਦੋ ਬੱਲਾਂ ਝੋਟ ਹੋ ਜਾਣਾ ਇਹਨੇ ਹੈਨਾ ਪਰ ਹੁਣ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ ਉਹ ਮਤਲਬ ਵਰਲਡ ਕਲਾਸ ਕੈਚੇਸ ਨੇ ਸੋ ਅਮਨਜੋਤ ਸੈਮੀਫਾਈਨ ਹੁੱਚ ਵੀ ਜਿਹੜਾ ਵਿਨਿੰਗ 4 ਸੀਗਾ ਅਮਨਜੋਤ ਹੀ ਸੀਗਾ ਕੱਟ ਸ਼ਾਟ ਹੈਨਾ ਕੱਟ ਸ਼ਾਟ ਆ ਦੋ ਚੌਕੇ ਤਾਂ ਆਖਰੀ ਜਿਹੇ ਨੇ ਉਹ ਤੇ ਹਾਂਜੀ ਮੈਨੂੰ ਇਹ ਲੱਗ ਜਾਂ ਸੀ ਕਿ ਵੀ ਹਜੇ ਕਾਫੀ ਬੋਲਣ ਪਈਆਂ ਨੇ ਹੁਣ ਕਾਫੀ ਫਰਕ ਪੈ ਗਿਆ ਇੱਕ ਇੱਕ ਦੋ ਦੋ ਲੈ ਲਓ ਕਿਤੇ ਆਉਣਾ ਪਰ ਮਨ ਨੂੰ ਕਾਲੀ ਸੀ ਜਲਦੀ ਸੀ ਸੋ ਅਮਨ ਕਰਦਿਆਂ ਨੂੰ ਕਰ ਦੇਣਾ ਗੱਲ ਹੋ ਗਈ ਫੇ ਕੀ ਕਹਿੰਦੇ ਹਾਂਜੀ ਸਰ ਸਾਰੇ ਖੁਸ਼ ਨੇ ਬਸ ਹੁਣ ਵੇਟ ਕਰ ਰਹੇ ਨੇ ਸਾਰੇ ਆਂਦੇ ਹਾਂ ਤੁਸੀਂ ਆਓ ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ ਤੁਸੀਂ ਆਓ ਤੁਹਾਨੂੰ ਅਸੀਂ ਅੱਖਾਂ ਤੇ ਬਿਠਾਵਾਂਗੇ ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੀ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਹੋ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਜੇ ਕਿਤੇ ਹੋਰ ਜਾਣਾ ਉਹਨੇ ਪਹਿਲਾਂ ਨਹੀਂ ਸਰ ਉਹ ਤਾਂ ਆਫਿਸ ਚਲੀ ਜਾਏਗੀ ਪੀਸੀਸੀ ਆਫਿਸ ਤੇ ਵੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਵੀ ਰਿਕਵੈਸਟ ਕਰਾਂਗੇ ਰਿਕਵੈਸਟ ਕਰਾਂਗੇ ਜੀ ਹਾਂ ਵੀ ਸਾਨੂੰ ਭਈ ਅਸੀਂ ਕੀੜਾ ਦੇਣਾ ਇਹਦਾ ਪੰਜਾਬ ਚ ਜੀ ਤੇ ਕਪਤਾਨ ਦੀ ਸਟੇਟ ਤਾਂ ਹੋਣੀ ਚਾਹੀਦੀ ਆ ਉਹ ਦੇ ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ ਅੱਜ ਪਹਿਲੀ ਵਾਰ ਦੇਖਿਆ ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਿਹਰੇ ਦੀ ਸਮਾਈਲ ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ ਉਸ ਫਲ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ ਹੈ ਸੋ ਮੇਰੇ ਖਿਆਲ ਚੋ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੇ ਮਰਜੀ ਇੰਟਰਵਿਊ ਦੇ ਲਿਓ ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਕਰ ਟਰੋਫੀ ਜੀਨਰ ਜਿਹੜੇ ਸੀਗੇ ਜਿੰਨੇ ਅੱਜ 올ੰਪੀਅਨ ਦੱਸਦੇ ਆ ਕੋਈ ਕਿ ਮੈਂ 1900 77 ਦਾ ਆ ਜਾ 1982 ਦੇ ਆਲੰਪਿਕ ਦਾ ਵਿੱਚ ਮੈਂ ਆਲੰਪੀਆ ਨਾ ਜਾ ਇਦਾਂ ਦੱਸ ਦਿਆ ਨਾ ਪ੍ਰਾਊਡ ਨਾਲ ਹਾਂਜੀ ਜੀ ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਤੁਸੀਂ ਆਓ ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੇ ਨਾਲ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿਗਣੀਆਂ ਕਰਾਂਗੇ ਆਪਾਂ ਜੀ ਸਰ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਜਿਉਂਦੇ ਬਸਦੀਆਂ ਰਹੋ ਜੀ ਸਰ ਧੰਨਵਾਦ